ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ puadh TV Punjab ਤੇ ਮੈਂ ਮਨਦੀਪ ਸਿੰਘ ਬਲੋਕਪੁਰ। ਜਿਸ ਤਰ੍ਹਾਂ ਮੁੱਖ ਮੰਤਰੀ bhagwant mann ਦੇ ਵੱਲੋਂ ਅੱਜ ਸਵੇਰੇ ਟਵੀਟ ਕੀਤਾ ਗਿਆ, ਟਵੀਟ ਕਰਕੇ ਜਿਸ ਤਰ੍ਹਾਂ ਤਹਿਸੀਲਦਾਰਾਂ ਨੂੰ ਲੈ ਕੇ ਜੋ ਕੁਝ ਬਿਆਨ ਦਿੱਤਾ ਗਿਆ ਜਾਂ ਫਿਰ ਸਖਤ ਸ਼ਬਦਾਂ ਦੇ ਵਿੱਚ ਭ੍ਰਿਸ਼ਟਾਚਾਰ ਦੇ ਮਸਲੇ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੀ ਪੰਜਾਬ ਸਰਕਾਰ ਹੈ ਭ੍ਰਿਸ਼ਟਾਚਾਰ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰੇਗੀ। ਜਿਹੜੇ ਤਹਿਸੀਲਦਾਰਾਂ ਦੇ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ ਜਾਂ ਛੁੱਟੀ ਕੀਤੀ ਜਾ ਰਹੀ ਹੈ, ਉਹਨਾਂ ਦੇ ਉੱਤੇ ਬੋਲਦੇ ਜੋ ਕੁਝ ਮੁੱਖ ਮੰਤਰੀ bhagwant mann ਨੇ ਲਿਖਿਆ। ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ ਮੁੱਖ ਮੰਤਰੀ bhagwant mann ਦੇ ਵੱਲੋਂ ਜਿਹੜਾ ਟਵੀਟ ਕੀਤਾ ਗਿਆ ਸੀ, ਟਵੀਟ ਤੋਂ ਬਾਅਦ ਕਿਤੇ ਨਾ ਕਿਤੇ ਤਹਿਸੀਲਦਾਰ ਵੀ ਮੁੜ ਆਪਣੀ ਕਈ ਥਾਵਾਂ ਦੇ ਉੱਤੇ ਡਿਊਟੀ ਤੇ ਆ ਗਏ ਨੇ, ਡਿਊਟੀ ਤੇ ਬੈਠੇ ਨੇ, ਜਿਸ ਨੂੰ ਲੈ ਕੇ ਹੁਣ ਨਵੀਂ ਚਰਚਾ ਛਿੜ ਪਈ ਹੈ ਕਿ ਹੁਣ ਜਿਹੜਾ ਭ੍ਰਿਸ਼ਟਾਚਾਰ ਦੇ ਮਸਲੇ ਤੇ ਲੈ ਕੇ ਹੁਣ ਮੁੱਖ ਮੰਤਰੀ bhagwant mann ਦੇ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਸੀ, ਪਹਿਲਾਂ ਤੁਹਾਨੂੰ ਇੱਕ ਵਾਰੀ ਉਹ ਦੱਸ ਦਈਏ। ਉਹਨਾਂ ਨੇ ਆਪਣੇ ਫੇਸਬੁੱਕ ਤੇ ਟਵਿੱਟਰ ਦੇ ਉੱਤੇ ਲਿਖਿਆ ਸੀ ਕਿ ਤਹਿਸੀਲਦਾਰਾਂ ਦੀ ਆਪਣੇ ਭ੍ਰਿਸ਼ਟਾਚਾਰੀ ਸਾਥੀਆਂ ਦੇ ਹੱਕ ਦੇ ਵਿੱਚ ਹੜਤਾਲ ਕਰ ਰਹੇ ਨੇ, ਪਰ ਸਾਡੀ ਸਰਕਾਰ ਰਿਸ਼ਵਤ ਦੇ ਸਖਤ ਖਿਲਾਫ ਹੈ। ਆਮ ਲੋਕਾਂ ਦੀ ਖੱਜਲ ਖੁਆਰੀ ਰੋਕਣ ਦੇ ਲਈ ਤਹਿਸੀਲ ਦੇ ਹੋਰ ਅਧਿਕਾਰੀਆਂ ਨੂੰ ਤਹਿਸੀਲ ਦੇ ਸਾਰੇ ਕੰਮਾਂ ਦੀ ਜ਼ਿੰਮੇਵਾਰੀ ਦਿੱਤੀ ਜਾ ਰਹੀ ਹੈ ਤਾਂ ਕਿ ਲੋਕਾਂ ਦਾ ਕੰਮ ਨਾ ਰੁਕਣ। ਤਹਿਸੀਲਦਾਰਾਂ ਨੂੰ ਸਮੂਹਿਕ ਛੁੱਟੀ ਮੁਬਾਰਕ, ਪਰ ਛੁੱਟੀ ਤੋਂ ਬਾਅਦ ਕਦੋਂ ਜਾਂ ਕਿੱਥੇ ਜੁਆਇਨ ਕਰਾਉਣਾ ਇਹ ਲੋਕ ਫੈਸਲਾ ਕਰਨਗੇ। ਇਸ ਜਿਹੜੇ CM ਦੇ ਸਖਤ ਰਵੱਈਏ ਤੋਂ ਬਾਅਦ ਤਹਿਸੀਲਦਾਰ ਵੀ ਡਰੇ ਨੇ। ਕਈ ਥਾਵਾਂ ਦੇ ਉੱਤੇ ਤਹਿਸੀਲਦਾਰ ਹੁਣ ਤਹਿਸੀਲ ਦੇ ਵਿੱਚ ਆ ਗਏ ਨੇ, ਕੰਮ ਕਰ ਰਹੇ ਨੇ ਜਾਂ ਫਿਰ ਨਹੀਂ, ਇਹ ਹਾਲੇ ਫਿਲਹਾਲ ਨਹੀਂ ਸਾਹਮਣੇ ਆਇਆ, ਪਰ ਤਹਿਸੀਲਦਾਰ ਕਈ ਥਾਵਾਂ ਦੇ ਉੱਤੇ ਆ ਵੀ ਗਏ ਨੇ। ਪਰ ਕਈ ਥਾਵਾਂ ਦੇ ਉੱਤੇ ਜਿਹੜੇ ਦੂਜੇ ਅਧਿਕਾਰੀ ਨੇ ਉਹਨਾਂ ਦੀ ਡਿਊਟੀ ਲਗਾਈ ਗਈ ਹੈ। ਜਿਸ ਤਰ੍ਹਾਂ ਮੁੱਖ ਮੰਤਰੀ bhagwant mann ਨੇ ਕਿਹਾ ਸੀ, ਲੁਧਿਆਣਾ ਤੋਂ ਲਿਸਟ ਸਾਹਮਣੇ ਆਈ ਹੈ ਜਿੱਥੋਂ ਦੇ DC ਦੇ ਵੱਲੋਂ ਇਹ ਜਿਹੜੀ ਕਾਰਵਾਈ ਹੈ ਜਿਹੜੀ ਉਹ ਕੀਤੀ ਗਈ ਹੈ, ਕਿਉਂਕਿ ਉੱਥੋਂ ਜਿਹੜੇ ਲੁਧਿਆਣਾ ਦੇ DC ਨੇ ਜਤਿੰਦਰ ਸਿੰਘ ਜੋਰਵਾਲ, ਉਹਨਾਂ ਦੇ ਵੱਲੋਂ ਜਿਹੜੇ ਦੂਜੇ ਅਧਿਕਾਰੀ ਨੇ ਜਾਂ ਫਿਰ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਿਹੜੀ ਆਮ ਲੋਕਾਂ ਦੀ ਖੱਜਲ ਖੁਆਰੀ ਤੋਂ ਬਚਾਉਣ ਦੇ ਲਈ ਅਤੇ ਰਜਿਸਟ੍ਰੇਸ਼ਨ ਦਾ ਕੰਮ ਨਿਰਵਿਘਨ ਜਾਰੀ ਰੱਖਣ ਦੇ ਲਈ ਮੈਂ Jatinder Jorwal IAS deputy commissioner Ludhiana Punjab registration act 1908 ਦੀ ਧਾਰਾ 12 ਤਹਿਤ ਮਿਲੇ ਅਧਿਕਾਰਾਂ ਦੀ ਵਰਤੋਂ ਕਰਦੇ ਹੋਏ ਹੇਠ ਲਿਖੇ ਅਨੁਸਾਰ ਰਜਿਸਟ੍ਰੇਸ਼ਨ ਦਾ ਕੰਮ ਕਰਨ ਲਈ ਅਧਿਕਾਰ ਦਿੰਦਾ ਹਾਂ। ਉਹਨਾਂ ਨੇ ਜਿਹੜੇ ਅਧਿਕਾਰ ਦਿੱਤੇ ਗਏ ਨੇ, ਸ੍ਰੀ ਰਜੇਸ਼ ਕੁਮਾਰ ਸੁਪਰਡੈਂਟ ਗ੍ਰੇਡ 2 ਮਾਲ ਦਫ਼ਤਰ ਉਪ ਮੰਡਲ ਮੈਜਿਸਟ੍ਰੇਸ਼ਨ ਲੁਧਿਆਣਾ ਪੂਰਬੀ ਤੋਂ ਨੇ, ਜਿਹੜਾ ਹੁਣ ਦਫ਼ਤਰ ਦਾ ਜਿਹੜਾ ਕੰਮ ਹੈ ਉੱਥੇ ਦੇਖਣਗੇ। ਹੁਣ ਜਿਹੜਾ ਦਫ਼ਤਰ ਸਬ ਰਜਿਸਟ੍ਰੇਸ਼ਨ ਲੁਧਿਆਣਾ ਤੋਂ ਦਫ਼ਤਰ ਦਾ ਜਿਹੜਾ ਹੋਏਗਾ। ਦੂਜੇ ਪਾਸੇ ਹਰਵਿੰਦਰ ਸਿੰਘ ਨੇ ਸੁਪਰਡੈਂਟ ਗ੍ਰੇਡ 2 ਮਾਲ ਦਫ਼ਤਰ ਉਪ ਮੰਡਲ ਮੈਜਿਸਟ੍ਰੇਸ਼ਨ ਲੁਧਿਆਣਾ ਪੱਛਮੀ ਤੋਂ। ਸ੍ਰੀ ਵਰੁਣ ਜਿਹੜੇ ਛਾਬੜਾ ਕਾਨੂੰਗੋ ਨੇ ਉਹ ਦਫ਼ਤਰ ਸਬ ਰਜਿਸਟ੍ਰੇਸ਼ਨ ਲੁਧਿਆਣਾ ਕੇਂਦਰੀ 'ਚ ਕੰਮ ਕਾਰ ਦੇਖਣਗੇ। ਤੇ ਇਸੇ ਤਰ੍ਹਾਂ ਹੀ ਜਿਹੜੀ ਸ੍ਰੀ ਹਰਜਿੰਦਰ ਕੌਰ ਕਾਨੂੰਗੋ ਹੈ ਉਹ ਦਫ਼ਤਰ ਸਬ ਰਜਿਸਟ੍ਰੇਸ਼ਨ ਸਮਰਾਲਾ ਤੋਂ। ਸ੍ਰੀ ਵਿਕਰਮਪਾਲ ਸੁਪਰਡੈਂਟ ਗ੍ਰੇਡ 2 ਦਫ਼ਤਰ ਉਪ ਮੰਡਲ ਮੈਜਿਸਟ੍ਰੇਸ਼ਨ ਜਗਰਾਉਂ ਦੇ ਵਿੱਚ। ਤੇ ਸ੍ਰੀ ਸਰਬਜੀਤ ਸਿੰਘ ਸੁਪਰਡੈਂਟ ਗ੍ਰੇਡ 2 ਦਫ਼ਤਰ ਉਪ ਮੰਡਲ ਮੈਜਿਸਟ੍ਰੇਸ਼ਨ ਰਾਏਕੋਟ।
ਤੇ ਸ੍ਰੀ ਕੁਲਦੀਪ ਕੁਮਾਰ ਸ਼ਰਮਾ ਸੁਪਰਡੈਂਟ ਗ੍ਰੇਡ 2 ਦਫ਼ਤਰ ਜਿਹੜਾ ਸਬ ਰਜਿਸਟ੍ਰੇਸ਼ਨ ਹੈ ਫਾਈਲ ਦੇ ਉੱਤੇ ਦੇਖਣਗੇ ਕੰਮਕਾਰ। ਸ਼੍ਰੀਮਤੀ ਹਰਮਿੰਦਰ ਕੌਰ ਸੁਪਰਡੈਂਟ ਗ੍ਰੇਡ 2 ਉਪ ਦਫ਼ਤਰ ਮੰਡਲ ਮੈਜਿਸਟ੍ਰੇਸ਼ਨ ਖੰਨਾ। ਸ੍ਰੀ ਰਜਿੰਦਰ ਸਿੰਘ ਸਦਰ ਕਾਨੂੰਗੋ ਦਫ਼ਤਰ ਜੁਆਇੰਟ ਸਬ ਰਜਿਸਟ੍ਰੇਸ਼ਨ ਮੁੱਲਾਂਪੁਰ ਦਾਖਾ। ਪਰਮਜੀਤ ਸਿੰਘ ਕਾਨੂੰਗੋ ਦਫ਼ਤਰ ਜੁਆਇੰਟ ਸਬ ਰਜਿਸਟ੍ਰੇਸ਼ਨ ਕੂਮਕਲਾਂ। ਬਲਜੀਤ ਸਿੰਘ ਕਾਨੂੰਗੋ ਦਫ਼ਤਰ ਰਜਿਸਟ੍ਰੇਸ਼ਨ ਡੇਹਲੋਂ। ਰਣਜੀਤ ਸਿੰਘ ਕਾਨੂੰਗੋ, ਇਸੇ ਤਰ੍ਹਾਂ ਜਸਵੰਤ ਸਿੰਘ ਕਾਨੂੰਗੋ, ਜਸਪ੍ਰੀਤ ਸਿੰਘ ਕਾਨੂੰਗੋ, ਵਰੁਣ ਕੁਮਾਰ ਕਾਨੂੰਗੋ। ਇਸੇ ਤਰ੍ਹਾਂ ਹੁਣ ਜਿਹੜੇ ਹੁਕਮ ਸੀ ਇਹ ਲਾਗੂ ਤੁਰੰਤ ਕਰਨ ਦੀ ਵੀ ਗੱਲਬਾਤ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਲਿਸਟ ਹੈ, ਇਹ ਲਿਸਟ ਜਿੱਥੇ ਡਿਪਟੀ ਕਮਿਸ਼ਨਰ ਦੇ ਖੰਨਾ ਜਗਰਾਉਂ ਦੇ ਵਧੀਕ ਡਿਪਟੀ ਜਿਹੜੇ ਕਮਿਸ਼ਨਰ ਨੂੰ ਭੇਜੀ ਗਈ ਹੈ, ਉੱਥੇ ਸਮੂਹ ਉਪ ਮੰਡਲ ਮੈਜਿਸਟ੍ਰੇਸ਼ਨ ਲੁਧਿਆਣਾ ਨੂੰ ਭੇਜੀ ਗਈ ਹੈ, ਸਹਾਇਕ ਕਮਿਸ਼ਨਰ ਨੂੰ ਭੇਜੀ ਗਈ ਹੈ, ਮੁੱਖ ਮੰਤਰੀ ਫੀਲਡ ਅਫਸਰ ਲੁਧਿਆਣਾ ਨੂੰ ਭੇਜੀ ਗਈ ਹੈ, ਅਧਿਕ ਸਹਾਇਕ ਕਮਿਸ਼ਨਰ ਲੁਧਿਆਣਾ ਨੂੰ ਭੇਜੀ ਗਈ ਹੈ, ਜ਼ਿਲ੍ਹਾ ਮਾਲ ਅਫਸਰ ਨੂੰ ਭੇਜੀ ਗਈ ਹੈ, ਜਿਹੜੇ ਸਮੂਹ ਸੁਪਰਡੈਂਟ ਗ੍ਰੇਡ 2 ਦੇ ਨੂੰ ਭੇਜੀ ਗਈ ਹੈ, ਸਮੂਹ ਕਾਨੂੰਗੋ ਜ਼ਿਲ੍ਹਾ ਲੁਧਿਆਣਾ ਨੂੰ ਭੇਜੀ ਗਈ ਹੈ ਤੇ PA 2 deputy commissioner Ludhiana ਨੂੰ ਭੇਜੀ ਗਈ ਹੈ। ਹੁਣ ਜਿਹੜੀ ਮੁੱਖ ਮੰਤਰੀ bhagwant mann ਦੇ ਵੱਲੋਂ ਹੁਣ ਜਿਹੜੀ ਕਾਰਵਾਈ ਕੀਤੀ ਗਈ ਹੈ, ਹੁਣ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਜਦੋਂ ਪੰਜਾਬ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ ਤਾਂ ਉਦੋਂ ਵੀ ਇਹ ਗੱਲਾਂ ਸਾਹਮਣੇ ਆਈਆਂ ਸੀ। ਜਦੋਂ ਕਾਰਵਾਈ ਕੀਤੀ ਗਈ ਸੀ ਤਾਂ ਉਦੋਂ ਹੜਤਾਲ ਤੇ ਪਟਵਾਰੀ ਚਲੇ ਗਏ ਸੀ ਜਾਂ ਪਹਿਲਾਂ ਵੀ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਸੀ, ਪਰ ਜਿਸ ਦੇ ਕਰਕੇ ਸਰਕਾਰ ਦੇ ਵੱਲੋਂ ਝੁਕਿਆ ਗਿਆ ਸੀ। ਪਰ ਹੁਣ ਇੱਕ ਵਾਰ ਫਿਰ ਸਰਕਾਰ ਨੇ ਆਪਣਾ ਸਖਤ ਰੁਖ ਦਿਖਾਇਆ। ਪਰ ਹੁਣ ਸਰਕਾਰ ਦੇ ਵੱਲੋਂ ਜਿਹੜੇ ਦਾਅਵੇ ਕੀਤੇ ਗਏ ਸੀ ਕਿ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਵਾਂਗੇ, ਜੇਕਰ ਭ੍ਰਿਸ਼ਟਾਚਾਰ ਮੁਕਤ ਬਣਾਉਣਾ ਪੰਜਾਬ ਨੂੰ ਤਾਂ ਇਹੋ ਜਿਹੇ ਕਦਮ ਚੁੱਕਣੇ ਪੈਣੇ ਨੇ, ਕਿਉਂਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਜਿਹੜੀ ਸਰਕਾਰੀ ਦਫ਼ਤਰਾਂ ਦੇ ਵਿੱਚ ਲੁੱਟ ਹੁੰਦੀ ਹੈ, ਰਿਸ਼ਵਤਖੋਰੀ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਵਧੀ ਹੋਈ ਹੈ, ਅੱਜ ਕਿਹੜੇ ਦਫ਼ਤਰ ਦੇ ਵਿੱਚ ਜਿੱਥੇ ਰਿਸ਼ਵਤ ਨਾ ਲਈ ਜਾ ਰਹੀ ਹੋਵੇ, ਭਾਵੇਂ ਸਿੱਧੇ ਤੌਰ ਦੇ ਉੱਤੇ ਤਹਿਸੀਲਦਾਰ ਜਾਂ ਜਿਹੜੇ SDM ਜਾਂ ਜਿਹੜੇ ਵੱਡੇ ਅਫਸਰ ਨੇ ਉਹ ਸਿੱਧੇ ਤੌਰ ਦੇ ਉੱਤੇ ਨਹੀਂ ਲੈਂਦੇ ਰਿਸ਼ਵਤ, ਪਰ ਅੱਗੇ ਉਹਨਾਂ ਦੇ ਵੱਲੋਂ ਰਿਸ਼ਵਤ ਲੈਣ ਦੇ ਲਈ ਜਿਸ ਤਰ੍ਹਾਂ ਵੱਖੋ ਵੱਖ ਪਾਰਟ ਬਣਾਏ ਗਏ ਨੇ ਜਾਂ ਫਿਰ ਅੱਗੇ ਜਿਸ ਤਰ੍ਹਾਂ ਇੱਕ ਰਣਨੀਤੀ ਦੇ ਤਹਿਤ ਉਹਨਾਂ ਦੇ ਵੱਲੋਂ ਜਿਸ ਤਰ੍ਹਾਂ ਕੰਮ ਕੀਤਾ ਜਾਂਦਾ ਹੈ, ਉਸ ਨੂੰ ਲੈ ਕੇ ਲੋਕ ਜਿਹੜੇ ਖੱਜਲ ਖੁਆਰ ਹੋ ਰਹੇ ਨੇ, ਉਹਦੇ ਉੱਤੇ ਹੁਣ CM ਮਾਨ ਦੇ ਵੱਲੋਂ ਕੀ ਕੁਝ ਐਕਸ਼ਨ ਕੀਤਾ ਜਾ ਰਿਹਾ, ਹੁਣ ਦੇਖਣਾ ਬੇਹੱਦ ਖਾਸ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ bhagwant mann ਪਿੱਛੇ ਹਟਦੇ ਨੇ ਇਸ ਮਸਲੇ ਨੂੰ ਲੈ ਕੇ ਜਾਂ ਫਿਰ ਤਹਿਸੀਲਦਾਰ ਨੇ ਜਿਹੜੇ ਜਿਹਨਾਂ ਦੇ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ, ਅਧਿਕਾਰੀ ਨੇ, ਜਾਂ ਫਿਰ ਉਹ ਪਿੱਛੇ ਹਟਣਗੇ। ਹੁਣ ਇਹ ਜਿਹੜੀ ਖਿੱਚੋਤਾਣ ਹੈ ਇਹ ਇਸ ਪੱਧਰ ਦੇ ਉੱਤੇ ਹੋ ਗਈ ਹੈ ਕਿ ਹੁਣ ਸਰਕਾਰ ਦੇ ਲਈ ਵੀ ਕਰੋ ਜਾਂ ਮਰੋ ਵਾਲੀ ਸਥਿਤੀ ਹੈ। ਜੇਕਰ ਭ੍ਰਿਸ਼ਟਾਚਾਰ ਮੁਕਤ ਪੰਜਾਬ ਨੂੰ ਬਣਾਉਣਾ ਜਾਂ ਫਿਰ ਪੰਜਾਬ ਦੇ ਲੋਕਾਂ ਦੇ ਜੋ ਵਾਅਦੇ ਕੀਤੇ ਸੀ ਕਿ ਅਸੀਂ ਸਰਕਾਰ ਤੁਹਾਡੇ ਦੁਆਰ ਜਾਂ ਫਿਰ ਸਰਕਾਰ ਦੇ ਵਿੱਚ ਕੋਈ ਰਿਸ਼ਵਤ ਦਾ ਕੰਮ ਨਹੀਂ ਹੋਵੇਗਾ ਜਾਂ ਫਿਰ ਰਿਸ਼ਵਤ ਦੇ ਕੇ ਕੰਮ ਨਹੀਂ ਹੋਣਗੇ, ਸਿੱਧੇ ਤੌਰ ਦੇ ਉੱਤੇ ਜੈਨੂਅਨ ਤੌਰ ਦੇ ਉੱਤੇ ਜੋ ਫੀਸ ਹੈ ਉਸ ਦੇ ਆਧਾਰ ਤੇ ਹੀ ਕੰਮ ਹੋਣਗੇ, ਲੋਕਾਂ ਦੀ ਸਰਕਾਰੀ ਦਫ਼ਤਰਾਂ ਦੇ ਵਿੱਚ ਖੱਜਲ ਖੁਆਰੀ ਨਹੀਂ ਹੋਵੇਗੀ। ਇਸ ਦੇ ਤਹਿਤ ਹੁਣ ਮੁੱਖ ਮੰਤਰੀ bhagwant mann ਦੇ ਵੱਲੋਂ ਜਿਸ ਤਰ੍ਹਾਂ ਹੁਣ ਇਹ ਕਾਰਵਾਈ ਕੀਤੀ ਜਾ ਰਹੀ ਹੈ, ਹੁਣ ਇਹਦੀ ਕਿੱਥੇ ਇੱਕ ਪਾਸੇ ਤਾਂ ਇਸ ਨੂੰ ਲੈ ਕੇ ਹੁਣ ਉਹਨਾਂ ਦੀ ਤਾਰੀਫ ਵੀ ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਕਿਸਾਨੀ ਮਸਲੇ ਨੂੰ ਲੈ ਕੇ ਜਿਸ ਤਰ੍ਹਾਂ ਮੁੱਖ ਮੰਤਰੀ bhagwant mann ਨੂੰ ਵੀ ਘੇਰਿਆ ਜਾ ਰਿਹਾ। ਅੱਜ ਪੰਜਾਬ ਦੇ ਵਿੱਚ ਦੋ ਪੈਰਲਲ ਮੁੱਦੇ ਇਹ ਚੱਲ ਰਹੇ ਨੇ। ਇੱਕ ਪਾਸੇ ਮੁੱਖ ਮੰਤਰੀ bhagwant mann ਦੇ ਖਿਲਾਫ ਪੰਜਾਬ ਦੇ ਲੋਕ ਕਿਸਾਨੀ ਵਾਲੇ ਮਸਲੇ ਨੂੰ ਲੈ ਕੇ ਉਹਨਾਂ ਨੂੰ ਘੇਰ ਰਹੇ ਨੇ, ਪਰ ਦੂਜੇ ਪਾਸੇ ਜਿਹੜਾ ਇਹ ਉਹਨਾਂ ਦੇ ਐਕਸ਼ਨ ਕੀਤਾ ਗਿਆ ਤਾਂ ਪੰਜਾਬ ਦੇ ਲੋਕ ਕਿਤੇ ਨਾ ਕਿਤੇ ਉਹਨਾਂ ਦੇ ਨਾਲ ਖੜਦੇ ਦਿਖਾਈ ਦੇ ਰਹੇ ਨੇ, ਕਿਉਂਕਿ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਸਰਕਾਰੀ ਦਫ਼ਤਰਾਂ ਦੇ ਵਿੱਚ ਇਸ ਤਰ੍ਹਾਂ ਲੋਕਾਂ ਦੇ ਨਾਲ ਜਿਹੜੀ ਲੁੱਟ ਕਹਿ ਲਈਏ, ਰਿਸ਼ਵਤ ਦੇ ਤੌਰ ਦੇ ਉੱਤੇ ਕਹਿ ਲਈਏ, ਉਹ ਲਗਾਤਾਰ ਹੋ ਰਹੀ ਹੈ। ਪਰ ਜੇਕਰ ਹੁਣ ਰਿਸ਼ਵਤ ਲੈਂਦਾ ਕੋਈ ਕਾਬੂ ਕੀਤਾ ਜਾਂਦਾ ਹੈ, ਉਹਦੇ ਹੱਕ ਦੇ ਵਿੱਚ ਖੜਨਾ ਕਿੰਨਾ ਕੁ ਜਾਇਜ਼ ਹੈ, ਇਹ ਵੱਡਾ ਸਵਾਲ ਹੈ। ਕਿਉਂਕਿ ਜੇਕਰ ਤੁਸੀਂ ਆਪਣੇ ਸਾਥੀਆਂ ਦੇ ਕਹੋਗੇ ਤਾਂ ਭਾਈ ਚੋਰ ਹੈ ਬਈ, ਇਹਦੇ ਹੱਕ ਦੇ ਵਿੱਚ ਅਸੀਂ ਖੜਾ, ਇਹਦੇ ਕੁਝ ਨਾ ਕਰੋ, ਨਹੀਂ ਅਸੀਂ ਇੱਦਾਂ ਇਹ ਕਰ ਦਾਂਗੇ। ਚੋਰ ਦੇ ਹੱਕ ਦੇ ਵਿੱਚ ਖੜਨਾ ਅਫਸਰਾਂ ਦੇ ਲਈ ਕਿਤੇ ਨਾ ਕਿਤੇ ਇਹ ਇੱਕ ਵੱਡਾ ਜਿਹੜਾ ਮਸਲਾ ਸੀ, ਉਸ ਨੂੰ ਲੈ ਕੇ ਹੁਣ ਮੁੱਖ ਮੰਤਰੀ bhagwant mann ਵੀ ਹੁਣ ਆਪਣੇ ਐਕਸ਼ਨ ਦੇ ਵਿੱਚ ਪੂਰੇ ਮੋਡ ਦੇ ਵਿੱਚ ਨੇ। ਹੁਣ ਵੇਖਣਾ ਬੇਹੱਦ ਖਾਸ ਹੋਵੇਗੀ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਕੀ ਕੁਝ ਜਿਹੜੇ ਆਪਣੀ ਤਹਿਸੀਲਦਾਰ ਨੇ ਆਪਣੀ ਜਿਹੜੀ ਹੜਤਾਲ ਹੈ ਖਤਮ ਕਰਕੇ ਡਿਊਟੀਆਂ ਦੇ ਉੱਤੇ ਆਉਣਗੇ। ਭਾਵੇਂ ਅਸੀਂ ਕੁਝ ਦਫ਼ਤਰਾਂ ਵਿੱਚ ਪਤਾ ਕੀਤਾ, ਜਿਹੜੇ ਸਬ ਤਹਿਸੀਲਦਾਰ ਨੇ ਜਾਂ ਫਿਰ ਉਹ ਬੈਠੇ ਨੇ ਤਹਿਸੀਲਦਾਰ, ਪਰ ਕੰਮ ਕਰ ਰਹੇ ਜਾਂ ਨਹੀਂ ਕਰ ਰਹੇ ਇਹ ਹਲੇ ਸਾਹਮਣੇ ਨਹੀਂ ਆ ਸਕੇ, ਜਾਂ ਫਿਰ ਲੋਕ ਉੱਥੇ ਨਹੀਂ ਪਹੁੰਚੇ ਹੋਣਗੇ, ਕਿਉਂਕਿ ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਸੀ ਕਿ ਹੜਤਾਲ ਹੈ, ਹੁਣ ਲੋਕ ਉਦੋਂ ਨਹੀਂ ਹੁੰਦੇ। ਕਿਉਂਕਿ ਜੇਕਰ ਉੱਥੇ ਅਧਿਕਾਰੀ ਜਾਂ ਫਿਰ ਤਹਿਸੀਲਦਾਰ ਹੋਵੇ ਵੀ ਤਾਂ ਵੀ ਕਈ ਘੰਟੇ ਲੱਗ ਜਾਂਦੇ ਕੰਮ ਕਰਦੇ, ਜਿਹੜੀ ਖੱਜਲ ਖੁਆਰੀ ਹੁੰਦੀ ਹੈ। ਪਰ ਇਸ ਕਰਕੇ ਲੋਕ ਵੀ ਨਹੀਂ ਗਏ ਹੋਣਗੇ। ਜੇਕਰ ਹੁਣ ਅੱਜ ਮੁੱਖ ਮੰਤਰੀ bhagwant mann ਦੇ ਵੱਲੋਂ ਦਿੱਤਾ ਬਿਆਨ ਹੈ ਤੇ ਹੋ ਸਕਦਾ ਕੱਲ੍ਹ ਨੂੰ ਜੋ ਲੋਕ ਉੱਥੇ ਜ਼ਿਆਦਾਤਰ ਪਹੁੰਚਣ। ਸੋ ਤੁਸੀਂ ਕੀ ਸੋਚਦੇ ਹੋ, ਜਿਸ ਤਰ੍ਹਾਂ ਮੁੱਖ ਮੰਤਰੀ bhagwant mann ਦੇ ਵੱਲੋਂ ਇਹ ਐਕਸ਼ਨ ਕੀਤਾ ਗਿਆ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ।